ਰਾਗ ਸੂਹੀ ਮਹੱਲਾ ਪਹਿਲਾ, ਛੰਤ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਕਰਤਾਰਪੁਰ ਸਾਹਿਬ ਵਿਖੇ ਬਿਰਾਜਮਾਨ ਹੋਏ ਸਨ। ਸੰਗਤਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਸੰਤਾਂ ਮਹਾਤਮਾ ਦੇ ਦਰਸ਼ਨ ਹੋਣ ਦੀ ਮਹਿਮਾ ਬਾਰੇ ਵਾ ਹਿਰਦੇ ਵਿੱਚ ਸ਼ੁਭ ਗੁਣ ਆਉਣ ਦੀ ਮਹੱਤਤਾ ਦੱਸਦਿਆਂ ਘਰ ਦੂਸਰੇ ਸੁਰਤਾਲ ਵਿੱਚ ਸ਼ੰਤ ਜਸ ਰੂਪ ਬਾਣੀ ਉਚਾਰਨ ਕਰਦੇ ਹਨ। ਪਾਤਸ਼ਾਹ ਮੰਗਲ ਕਰਦੇ ਇੱਕ ਅਦੁੱਤੀ ਪਰਮੇਸ਼ਰ ਵਾਹਿਗੁਰੂ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਮ ਘਰ ਸਾਜਨ ਆਏ, ਸਾਚੈ ਮੇਲ ਮਿਲਾਏ। ਜਦੋਂ ਹਮ ਕਹੀਏ ਸਾਡੇ ਘਰ ਪਿਆਰੇ ਸੱਜਣ ਮਹਾਂਪੁਰਖਾਂ ਗੁਰਸਿੱਖਾਂ ਨੇ ਆ ਕੇ ਦਰਸ਼ਨ ਦਿੱਤੇ ਤਾਂ ਸਾਡਾ ਘਰ ਭਾਗਾਂ ਵਾਲਾ ਬਣ ਗਿਆ। ਵਾ ਜਦੋਂ ਅਸੀਂ ਸੱਜਣ ਸੰਤਾਂ ਦੇ ਘਰ ਵਾ ਸੰਤਾਂ ਦੀ ਸੰਗਤ ਵਿੱਚ ਆਉਣਾ ਕੀਤਾ ਤਾਂ ਸੰਤਾਂ ਭਗਤਾਂ ਨੇ ਸੱਚੇ ਸਤਿਗੁਰਾਂ ਦੇ ਮੇਲ ਵਿੱਚ ਮਿਲਾ ਦਿੱਤਾ। ਵਾ ਸੰਤਾਂ ਭਗਤਾਂ ਨੇ ਸੱਚੇ ਸਤਿਗੁਰਾਂ ਦੇ ਨਾਲ ਮਿਲਾਪ ਕਰਵਾ ਦਿੱਤਾ ਤੇ ਸਤਿਗੁਰਾਂ ਨੇ ਨਾਮ ਦਾ ਉਪਦੇਸ਼ ਦੇ ਕੇ ਸੱਚ ਸਰੂਪ ਨਾਲ ਮਿਲਾ ਦਿੱਤਾ। ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ। ਜਦੋਂ ਪਰਮੇਸ਼ਰ ਦੇ ਮਨ ਵਿੱਚ ਪਾ ਗਏ ਤਾਂ ਪਰਮੇਸ਼ਰ ਨੇ ਹਿਰਦੇ ਵਿੱਚ ਸਹਿਜ ਸ਼ਾਂਤੀ ਆਦਿ ਗੁਣਾਂ ਨੂੰ ਮਿਲਾ ਦਿੱਤਾ। ਵਾ ਸਾਨੂੰ ਸਹਿਜ ਸੁਤੇ ਸਿੱਧ ਹੀ ਸ੍ਰੇਸ਼ਟ ਮਹਾਤਮਾ ਜਨਾਂ ਨਾਲ ਮਿਲਾ ਦਿੱਤਾ। ਤੇ ਫਿਰ ਮਹਾਤਮਾ ਜਨਾਂ ਦੀ ਪੰਚ ਕਹੀਏ ਮਹਾਤਮਾ ਜਨਾਂ ਦੀ ਸੰਗਤ ਨਾਲ ਮਿਲ ਕੇ ਆਤਮਿਕ ਆਨੰਦ ਨੂੰ ਪਾਉਣਾ ਕੀਤਾ। ਅਥਵਾ ਜਿਨ੍ਹਾਂ ਦੇ ਮਨ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਭਾਵਨਾ ਹੈ, ਪਰਮੇਸ਼ਰ ਦੀ ਪ੍ਰਾਪਤੀ ਦੀ ਚਾਹਨਾ ਹੈ, ਭਾਵਨਾ ਹੈ, ਉਹਨਾਂ ਨੂੰ ਪਰਮੇਸ਼ਰ ਨੇ ਨਿਰਯਤਨ ਹੀ ਆਪਣੇ ਮੇਲ ਵਿੱਚ ਮਿਲਾ ਲਿਆ ਹੈ। ਇਉਂ ਜਿਹੜੇ ਪੰਜੇ ਤੱਤਾਂ ਦੀ ਧਾਰਨਾ ਨਾਲ ਮਿਲੇ ਹਨ, ਉਹਨਾਂ ਨੇ ਆਤਮਿਕ ਸੁੱਖ ਨੂੰ ਪਾ ਲਿਆ ਹੈ। ਸਾਈ ਵਸਤ ਪ੍ਰਾਪਤ ਹੋਈ, ਜਿਸ ਸੇਤੀ ਮਨ ਲਾਇਆ। ਪਾਤਸ਼ਾਹ ਫਰਮਾਉਂਦੇ ਉਹ ਆਤਮਾ ਆਨੰਦ ਸਰੂਪਾ ਆਨੰਦ ਵਾਲੀ ਵਸਤੂ ਪ੍ਰਾਪਤ ਹੋ ਗਈ, ਜਿਸ ਸਰੂਪਾ ਆਨੰਦ ਦੀ ਪ੍ਰਾਪਤੀ ਵਾਸਤੇ ਸੰਤਾਂ ਭਗਤਾਂ ਦੀ ਸੰਗਤ ਨਾਲ ਚਿੱਤ ਲਾਉਣਾ ਕੀਤਾ ਸੀ। ਅਨਦਿਨ ਮੇਲ ਭਇਆ ਮਨ ਮਾਨਿਆ, ਘਰ ਮੰਦਰ ਸੋਹਾਏ। ਜਦੋਂ ਪਰਮੇਸ਼ਰ ਉੱਤੇ ਮਨ ਮੰਨ ਗਿਆ ਤਦੋਂ ਅਨਦਿਨ ਰਾਤ ਦਿਨ ਹੀ ਵਾ ਅਵਿਦਿਆ ਰੂਪੀ ਅਨ ਰਾਤ ਤੋਂ ਗਿਆਨ ਰੂਪੀ ਦਿਨ ਹੋਣ ਕਰਕੇ ਵਾਹਿਗੁਰੂ ਦੇ ਸਰੂਪ ਵਿੱਚ ਅਭੇਦਤਾ ਹੋਣ ਰੂਪ ਮੇਲ ਹੋ ਗਿਆ।
ਤਦੋਂ ਪ੍ਰਤੱਖ ਕੱਚੇ ਘਰ ਤੇ ਪੱਕੇ ਮੰਦਰ, ਮਕਾਨ ਵਾ ਘਰ, ਹਿਰਦਾ ਤੇ ਸਰੀਰ ਰੂਪੀ ਮੰਦਰ ਸੁਹਾਏ ਸ਼ੋਭਨੀਕ ਹੋ ਗਏ। ਪੰਚ ਸ਼ਬਦ ਧੁਨ ਅਨਹਦ ਵਾਜੇ, ਹਮ ਘਰ ਸਾਜਨ ਆਏ। ਦਸਵੇਂ ਦੁਆਰ ਵਿੱਚ ਪੰਚ ਸ਼ਬਦਾਂ ਦੀ ਅਨਹਦ ਇੱਕ ਰਸ ਧੁਨੀ ਦੇ ਵਾਜੇ ਵਾਜਾਏ ਵਾ ਸ੍ਰੇਸ਼ਟ ਸ਼ਬਦ ਦੀ ਧੁਨੀ ਦੇ ਵਾਜੇ ਹਿਰਦੇ ਵਿੱਚ ਇੱਕ ਰਸ ਵਾਜਾਏ ਵਾ ਬ੍ਰਹਮ ਦੀ ਪ੍ਰਾਪਤੀ ਕਰਾਉਣ ਵਾਲੇ ਪੰਜੇ ਸਤ ਸੰਤੋਖ, ਦਇਆ, ਧਰਮ, ਵਿਚਾਰ ਆਦਿ ਸੁੰਦਰ ਸ਼ੁਭ ਗੁਣ ਇੱਕ ਰਸ ਵਾਜੇ ਪ੍ਰਗਟ ਹੋ ਗਏ। ਹਮ ਘਰ ਸਾਜਨ ਆਏ, ਕਹਿੰਦੇ ਹਮ ਸਾਡੇ ਹਿਰਦੇ ਰੂਪੀ ਘਰ ਵਿੱਚ ਸੱਜਣ ਅਕਾਲ ਪੁਰਖ ਜੀ ਆ ਕੇ ਪ੍ਰਗਟ ਹੋ ਗਏ, ਭਾਵ ਸਰੂਪ ਦੀ ਸਾਖਿਆਤਤਾ ਹੋ ਗਈ। ਅਥਵਾ ਜਿਸ ਵੇਲੇ ਸਾਡੇ ਅੰਤঃਕਰਨ ਰੂਪੀ ਘਰ ਵਿੱਚ ਦੈਵੀ ਗੁਣ ਰੂਪ ਸੱਜਣ ਆ ਗਏ ਤਾਂ ਸਾਡੇ ਹਿਰਦੇ ਵਿੱਚ ਸ੍ਰੇਸ਼ਟ ਸਤਨਾਮ ਰੂਪ ਸ਼ਬਦਾਂ ਦੀ ਧੁਨੀ ਦੇ ਵਾਜੇ ਵੱਜ ਆਏ। ਆਵੋ ਮੀਤ ਪਿਆਰੇ ਮੰਗਲ ਗਾਵੋ ਨਾਰੇ। ਹੇ ਮਨ ਬਾਣੀ ਸਰੀਰ ਕਰਕੇ ਪਿਆਰੇ ਮੀਤ ਮਿੱਤਰੋ, ਆਉਣਾ ਕਰੋ। ਹੇ ਜਗਿਆਸੂ ਰੂਪ ਨਾਰੇ ਇਸਤਰੀਓ, ਉਸ ਪਤੀ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਮੰਗਲਾਂ ਨੂੰ ਗਾਉਣਾ ਕਰੋ। ਵਾਹੇ ਸਖੀਓ, ਪਰਮੇਸ਼ਰ ਦੇ ਐਸੇ ਮੰਗਲ ਗਾਵੋ ਕਿ ਤੁਹਾਡੇ ਹਿਰਦੇ ਵਿੱਚ ਪ੍ਰੇਮ ਦੇ ਨਾਰੇ ਹੁੰਦਾ ਨਾਲੇ ਪ੍ਰਵਾਹ ਵਗਣ ਲੱਗ ਪੈਣ। ਵਾਹ ਉਹ ਪਰਮੇਸ਼ਰ ਨਾਲ ਹੀ ਹੈ, ਇਸ ਲਈ ਉਸ ਨੂੰ ਅੰਗ ਸੰਗ ਸਮਝ ਕੇ ਉਸ ਦੇ ਮੰਗਲ ਜਸ ਨੂੰ ਗਾਉਣਾ ਕਰੋ। ਸੱਚ ਮੰਗਲ ਗਾਵੋ ਤਾ ਪ੍ਰਭ ਭਾਵੋ ਸੋਹਿਲੜਾ ਜੁਗ ਚਾਰੇ। ਜੇਕਰ ਉਸ ਸੱਚੇ ਦੇ ਮੰਗਲ ਜਸ ਨੂੰ ਗਾਉਣਾ ਕਰੋਗੀਆਂ ਤਦ ਹੀ ਉਸ ਪਤੀ ਪ੍ਰਭੂ ਪਰਮੇਸ਼ਰ ਨੂੰ ਭਾਵੋਗੀਆਂ ਅਤੇ ਤੁਹਾਡਾ ਚੌਹਾਂ ਜੁਗਾਂ ਵਿੱਚ ਸੋਹਿਲੜਾ ਜਸ ਹੋਵੇਗਾ। ਵਾ ਚੌਹਾਂ ਜੁਗਾਂ ਵਾਲੇ ਸੰਸਾਰ ਵਿੱਚ ਤੁਹਾਨੂੰ ਸੋਹਿਲੜਾ ਆਨੰਦ ਪ੍ਰਾਪਤ ਹੋਵੇਗਾ। ਆਪਣੇ ਘਰ ਆਇਆ ਥਾਨ ਸੁਹਾਇਆ ਕਾਰਜ ਸ਼ਬਦ ਸਵਾਰੇ। ਹੇ ਸਖੀਓ, ਜਦੋਂ ਪਰਮੇਸ਼ਰ ਮੇਰੇ ਹਿਰਦੇ ਵਿੱਚ ਆਪਣਾ ਘਰ ਜਾਣ ਕੇ ਆ ਗਿਆ ਤਾਂ ਅੰਤঃਕਰਨ ਰੂਪੀ ਥਾਂ ਸ਼ੋਭਨੀਕ ਹੋ ਗਿਆ। ਵਾ ਜਦੋਂ ਆਪਣੇ ਘਰ ਸਤ ਸੰਗਤ ਵਿੱਚ ਆਇਆ ਤਾਂ ਅੰਤঃਕਰਨ ਸ਼ੋਭਨੀਕ ਹੋ ਗਿਆ। ਵਾ ਆਪਣੇ ਤੁਰੀਆ ਪਦ ਰੂਪੀ ਘਰ ਵਿੱਚ ਆਇਆ ਤਾਂ ਅੰਤঃਕਰਨ ਗਿਆਨ ਦੇ ਸਹਿਤ ਹੋ ਕੇ ਸ਼ੋਭਨੀਕ ਹੋ ਗਿਆ ਅਤੇ ਜੀਵ ਇਸ ਦੀ ਏਕਤਾ ਬ੍ਰਹਮ ਦੀ ਪ੍ਰਾਪਤੀ ਦਾ ਜੋ ਕਾਰਜ ਸੀ ਉਹ ਵੀ ਗੁਰਾਂ ਦੇ ਉਪਦੇਸ਼ ਦੁਆਰਾ ਸਵਾਰ ਲਿਆ ਹੈ। ਅਥਵਾ ਜਦੋਂ ਸ਼ੋਭਨੀਕ ਸਾਧ ਸੰਗਤ ਰੂਪੀ ਅਸਥਾਨ ਵਿੱਚ ਆਇਆ ਤਾਂ ਆਪਣੇ ਘਰ ਅੰਤਰਮੁਖ ਬਿਰਤੀ ਹੋਈ ਅਤੇ ਫਿਰ ਆਪਣੇ ਸਰੂਪ ਵਿੱਚ ਪ੍ਰਾਪਤ ਹੋ ਕੇ ਗੁਰਾਂ ਦੇ ਉਪਦੇਸ਼ ਦੁਆਰਾ ਮੁਕਤੀ ਰੂਪ ਕਾਰਜ ਵੀ ਸੰਵਾਰ ਲਿਆ।
ਗਿਆਨ ਮਹਾਰਸ ਨੇਤਰੀ ਅੰਜਨ ਤ੍ਰਿਭਵਨ ਰੂਪ ਦਿਖਾਇਆ। ਜਦੋਂ ਮਹਾਰਸ ਵੱਡੇ ਆਨੰਦ ਭਾਵ ਬ੍ਰਹਮਾਨੰਦ ਵਾਲੇ ਪਰਮੇਸ਼ਰ ਦਾ ਗਿਆਨ ਰੂਪੀ ਅੰਜਨ ਸੁਰਮਾ ਪੂਰੇ ਗੁਰਾਂ ਨੇ ਇਸ ਜਗਤ ਰੂਪ ਸਲਾਈਆਂ ਨਾਲ ਮਨ ਬੁੱਧ ਰੂਪ ਨੇਤਰਾਂ ਵਿੱਚ ਪਾਇਆ, ਤਾਂ ਤ੍ਰਿਭਵਨ ਹੁੰਦਾ ਤਿੰਨੇ ਭਵਨਾਂ ਵਿੱਚ ਇੱਕੋ ਬ੍ਰਹਮ ਰੂਪ ਹੀ ਦਿਖਾ ਦਿੱਤਾ। ਸਖੀ ਮਿਲਹੁ ਰਸ ਮੰਗਲ ਗਾਵ, ਹਮ ਘਰ ਸਾਜਨ ਆਇਆ। ਹੇ ਜਗਿਆਸੂ ਰੂਪ ਸਖੀ ਸਹੇਲਿਓ, ਸਤਸੰਗਤ ਵਿੱਚ ਮਿਲ ਕਰਕੇ ਰਸ ਪ੍ਰੇਮ ਨਾਲ ਪਤੀ ਪਰਮੇਸ਼ਰ ਦੇ ਮੰਗਲ ਜਸ ਨੂੰ ਗਾਉਣਾ ਕਰੋ, ਕਿਉਂਕਿ ਇਸੇ ਪ੍ਰਕਾਰ ਜਸ ਗਾਉਣੇ ਕਰਕੇ ਹੀ ਹਮਾਰੇ ਸਾਡੇ ਹਿਰਦੇ ਘਰ ਵਿੱਚ ਸੱਜਣ ਅਕਾਲ ਪੁਰਖ ਆਇਆ ਹੈ, ਭਾਵ ਆ ਕੇ ਪ੍ਰਾਪਤ ਹੋਇਆ ਹੈ, ਤੇ ਤੁਹਾਡੇ ਵੀ ਹਿਰਦੇ ਵਿੱਚ ਆ ਕੇ ਪ੍ਰਾਪਤ ਹੋਵੇਗਾ ਜੇ ਤੁਸੀਂ ਵੀ ਗਾਵੋਗੇ। ਮਨ ਤਨ ਅੰਮ੍ਰਿਤ ਭਿੰਨਾ, ਅੰਤਰ ਪ੍ਰੇਮ ਰਤਨਾ। ਜਦੋਂ ਮਨ ਤੇ ਤਨ ਅੰਮ੍ਰਿਤ ਨਾਮ ਵਿੱਚ ਭਿੱਜ ਗਿਆ, ਤਾਂ ਹਿਰਦੇ ਦੇ ਅੰਦਰ ਪਰਮੇਸ਼ਰ ਦਾ ਪ੍ਰੇਮ ਰਤਨਾ ਰਤਨ ਦੀ ਨਿਆਈ ਚਮਕ ਆਇਆ। ਵਾ ਪ੍ਰੇਮ ਦੁਆਰਾ, ਪਾਤਸ਼ਾਹ ਫਰਮਾਉਂਦੇ, ਪ੍ਰੇਮ ਦੁਆਰਾ ਰਤਨ ਰੂਪ ਬ੍ਰਹਮ ਹਿਰਦੇ ਦੇ ਅੰਦਰ ਸਾਖਾਤ ਹੋ ਗਿਆ। ਅੰਤਰ ਰਤਨ ਪਦਾਰਥ ਮੇਰੈ, ਪਰਮ ਤਤ ਵਿਚਾਰੋ। ਮੇਰੇ ਹਿਰਦੇ ਦੇ ਅੰਦਰ ਰਤਨ ਵਿਰਾਗ ਰੂਪੀ ਪਦਾਰਥ ਦੇ ਇਸਤਤ ਹੋਣ ਕਰਕੇ ਪਰਮ ਤੱਤ ਸਭ ਤੋਂ ਉੱਚੇ ਸ੍ਰੇਸ਼ਟ ਪਰਮੇਸ਼ਰ ਦੇ ਸਿਧਾਂਤ ਨੂੰ ਵਿਚਾਰੋ ਵਿਚਾਰਨਾ ਕੀਤਾ ਹੈ। ਜੰਤ ਭੇਖ ਤੂੰ ਸਫਲਿਓ ਦਾਤਾ, ਸਿਰ ਸਿਰ ਦੇਵਨ ਹਾਰੋ। ਸੋ ਖਿਆਲ ਰੱਖਣਾ ਪਾਠ ਦਾ, ਇੱਥੇ ਤੂੰ ਆਇਆ ਹੈ, ਤੂੰ ਨਹੀਂ ਆਇਆ। ਟਿੱਪੀ ਲੱਗੀ ਹੋਵੇ ਤੇ ਨੱਕ 'ਚ ਬੋਲ ਹੋਵੇਗੀ। ਇੱਥੇ ਤੱਤੇ ਨੂੰ ਦੁਲੈਂਕੜ ਆਏ ਹਨ। ਜੰਤ ਭੇਖ ਤੂੰ ਸਫਲਿਓ ਦਾਤਾ, ਸਿਰ ਸਿਰ ਦੇਵਨ ਹਾਰੋ। ਬਾਣੀ ਬਹੁਤ ਉੱਚੀ ਸੁੱਚੀ ਧੁਰ ਕੀ ਬਾਣੀ ਹੈ, ਇਸ ਦਾ ਅਸੀਂ ਪੜ੍ਹਨ ਲੱਗਿਆਂ ਬਹੁਤ ਜ਼ਿਆਦਾ ਖਿਆਲ ਰੱਖਣਾ। ਜਿਤਨਾ ਜ਼ਿਆਦਾ ਖਿਆਲ ਰੱਖਾਂਗੇ, ਸ਼ੁੱਧ ਅੱਖਰ ਪੜ੍ਹ ਹੋਣ ਤੇ ਸਤਿਗੁਰੂ ਉਤਨੇ ਜ਼ਿਆਦਾ ਖੁਸ਼ ਹੁੰਦੇ, ਉਤਨੀਆਂ ਰਹਿਮਤਾਂ ਵਰਸਾਉਂਦੇ, ਕਿਉਂਕਿ ਬਾਣੀ ਸਤਿਗੁਰੂ ਜੀ ਦੀ ਇੱਕ ਬਿੰਦੀ, ਇੱਕ ਲਗਾ ਮਾਤਰ ਵੀ ਸਤਿਗੁਰਾਂ ਦਾ ਅੰਗ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਤੂੰ ਜਾਨ ਗਿਆਨੀ ਅੰਤਰਜਾਮੀ ਆਪੇ ਕਾਰਣ ਕੀਨਾ। ਹੇ ਗਿਆਨੀ ਗਿਆਨ ਸਰੂਪ ਪਰਮੇਸ਼ਰ, ਤੂੰ ਸਾਰਿਆਂ ਦੇ ਹਿਰਦੇ ਦੀ ਜਾਣਨ ਵਾਲਾ ਹੈ ਅਤੇ ਅੰਤਰਜਾਮੀ ਅੰਦਰ ਦਾ ਪ੍ਰੇਰਕ ਹੈ।
ਅਤੇ ਤੂੰ ਆਪ ਹੀ ਸਾਰੇ ਕਾਰਨ ਪ੍ਰਪੰਚ ਨੂੰ ਰਚਨਾ ਕੀਤਾ ਹੈ। ਵਾਹੇ ਸ਼ਾਸਤਰਾਂ ਦੇ ਗਿਆਨੀ, ਤੂੰ ਸ਼ਾਸਤਰ ਪੜ੍ਹ ਕੇ ਕਮਾਈ ਤੋਂ ਬਗੈਰ ਐਵੇਂ ਹੀ ਫੋਕੀਆਂ ਗੱਲਾਂ ਕਥਨ ਕਰੀ ਜਾਂਦਾ ਹੈ। ਉਸ ਅੰਤਰਜਾਮੀ ਨੂੰ ਵੀ ਜਾਣਨਾ ਕਰ। ਵਾ ਸਤਿਗੁਰਾਂ ਦੁਆਰਾ ਤੂੰ ਗਿਆਨ ਸਰੂਪ ਪਰਮੇਸ਼ਰ ਨੂੰ ਜਾਣ, ਜੋ ਅੰਦਰ ਦਾ ਪ੍ਰੇਰਕ ਹੈ, ਅਤੇ ਉਸੇ ਨੇ ਆਪ ਹੀ ਗੁਰੂ ਸਰੂਪ ਧਾਰ ਕੇ ਸਿੱਖਾਂ ਨੂੰ ਉਪਦੇਸ਼ ਦੇ ਕੇ ਆਪਣੇ ਸਰੂਪ ਦੀ ਪ੍ਰਾਪਤੀ ਦਾ ਇਹ ਕਾਰਨ ਕਾਰਜ ਕੀਤਾ ਹੈ। ਵਾ ਆਤਮਾ ਦੇ ਸਰੂਪ ਦੀ ਸਾਖਿਆਤਤਾ ਦਾ ਕਾਰਜ ਆਪ ਹੀ ਕੀਤਾ ਹੈ। ਸੁਨੋ ਸਖੀ ਮਨ ਮੋਹਨ ਮੋਹਿਆ, ਤਨ ਮਨ ਅੰਮ੍ਰਿਤ ਭੀਨਾ। ਹੇ ਸੰਤ ਰੂਪ ਸਖੀਓ, ਮੇਰਾ ਹਾਲ ਸੁਣੋ। ਜਦੋਂ ਮੋਹਨ ਪਰਮੇਸ਼ਰ ਨੇ ਆਪ ਮੇਰਾ ਮਨ ਆਪਣੇ ਪ੍ਰੇਮ ਵਿੱਚ ਮੋਹਿਤ ਕਰ ਲਿਆ ਤਾਂ ਮੇਰਾ ਮਨ ਤੇ ਤਨ ਅੰਮ੍ਰਿਤ ਨਾਮ ਕਰਕੇ ਬ੍ਰਹਮਾਨੰਦ ਰੂਪੀ ਰਸ ਵਿੱਚ ਭਿੱਜ ਗਿਆ। ਇਸੇ ਕਰਕੇ ਉਸ ਪਰਮੇਸ਼ਰ ਅੱਗੇ ਬੇਨਤੀ ਕਰੋ। ਆਤਮ ਰਾਮ ਸੰਸਾਰਾ ਸਾਚਾ ਖੇਲ ਤੁਮਾਰਾ। ਹੇ ਰਾਮ ਪਰਮੇਸ਼ਰ, ਤੇਰਾ ਆਤਮ ਆਪਣਾ ਆਪ ਹੀ ਇਹ ਸੰਸਾਰ ਦਾ ਖੇਲ ਰਚਨਾ ਕੀਤਾ ਹੈ। ਇਸੇ ਕਰਕੇ ਹੀ ਤੁਮਾਰਾ ਤੁਹਾਡਾ ਖੇਲ ਸੱਚਾ ਹੈ, ਕਿਉਂਕਿ ਤੇਰੀ ਕੋਈ ਵੀ ਚੀਜ਼ ਰਚੀ ਹੋਈ, ਚਾਹੇ ਉਹ ਖੇਡ ਹੈ, ਉਹ ਕੋਈ ਵੀ ਝੂਠੀ ਨਹੀਂ ਹੋ ਸਕਦੀ, ਸਭ ਸੱਚ ਹੈ। ਅਥਵਾ ਗਿਆਨਵਾਨਾਂ ਨੂੰ ਪਰਮੇਸ਼ਰ ਦੀ ਚੇਤਨ ਸੱਤਾ ਕਰਕੇ ਸੰਸਾਰ ਆਪਣੀ ਆਤਮਾ ਦਾ ਰੂਪ ਹੀ ਦਿਸਦਾ ਹੈ। ਵਾਹੇ ਰਾਮ ਪਰਮੇਸ਼ਰ, ਤੇਰਾ ਆਤਮ ਆਪਣਾ ਆਪ ਰੂਪ ਹੀ ਸਾਰਾ ਸੰਸਾਰ ਹੈ। ਵਾ ਆਤਮਾ ਹੀ ਚੇਤਨ ਸਰੂਪ ਹੈ ਤੇ ਚੇਤਨ ਹੀ ਆਤਮਾ ਸਰੂਪ ਹੈ। ਤੁਹਾਡਾ ਖੇਲ ਵੀ ਸੱਚਾ ਹੈ। ਵਾਹੇ ਸੱਚੇ, ਇਹ ਸਾਰਾ ਸੰਸਾਰ ਤੁਹਾਡਾ ਖੇਲ ਹੈ ਅਤੇ ਇਸ ਵਿੱਚ ਪ੍ਰਕਾਸ਼ਤਾ ਰੂਪ ਤੂੰ ਆਪ ਹੀ ਹੈ। ਸੱਚ ਖੇਲ ਤੁਮਾਰਾ ਅਗਮ ਅਪਾਰਾ, ਤੁਧ ਬਿਨ ਕੌਣ ਬੁਝਾਏ। ਹੇ ਅਗਮ ਅਸ਼ੁੱਧ ਮਨ ਕਰਕੇ ਅਗੰਮਤਾ ਤੋਂ ਰਹਿਤ, ਅਪਾਰਾ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪਰਮੇਸ਼ਰ ਵਾਹਿਗੁਰੂ, ਤੂੰ ਸੱਚਾ ਹੈ ਤੇ ਸਾਰਾ ਸੰਸਾਰ ਤੁਹਾਡਾ ਖੇਲ ਹੈ। ਵਾ ਸੰਸਾਰ ਤੁਹਾਡਾ ਸੱਚਾ ਖੇਲ ਹੈ। ਤੁਹਾਡੇ ਤੋਂ ਬਗੈਰ ਇਹ ਖੇਲ ਨੂੰ ਕੌਣ ਬੁਝਾਏ ਸਮਝਾਵੇ? ਭਾਵ ਆਪ ਹੀ ਆਪਣੇ ਸਰੂਪ ਨੂੰ ਸਮਝਾਉਣ ਵਾਲੇ ਹੋ। ਸਿੱਧ ਸਾਧਕ ਸਿਆਣੇ ਕੇਤੇ, ਤੁਝ ਬਿਨ ਕਵਣ ਕਹਾਏ। ਸਿੱਧ ਰਿੱਧੀਆਂ ਸਿੱਧੀਆਂ ਵਾਲੇ ਸਿੱਧ ਲੋਕ ਤੇ ਸਾਧਕ ਸਾਧਨਾ ਕਰਨ ਵਾਲੇ ਪੁਰਖ, ਅਤੇ ਕੇਤੇ ਹੁੰਦਾ ਵਾ ਵੀ ਕਿਤਨੇ ਹੀ ਆਪਣੇ ਆਪ ਨੂੰ ਸ਼ਾਸਤਰਾਂ ਦੇ ਸਿਆਣੇ ਗਿਆਤੇ ਕਹਾਉਣ ਵਾਲੇ, ਪਰੰਤੂ ਤੁਝ ਤੇਰੇ ਤੋਂ ਬਗੈਰ ਇਸ ਖੇਲ ਨੂੰ ਕੌਣ ਕਹਾ ਸਕਦਾ ਹੈ? ਭਾਵ ਕੋਈ ਨਹੀਂ ਕਹਾ ਸਕਦਾ। ਕਾਲ ਬਿਕਾਲ ਭਏ ਦੇਵਾਨੇ, ਮਨ ਰਾਖਿਆ ਗੁਰ ਠਾਏ।
ਜਿਨ੍ਹਾਂ ਪੁਰਖਾਂ ਦਾ ਮਨ ਚਿੱਤ ਪੂਰੇ ਗੁਰਾਂ ਨੇ ਤੇਰੇ ਨਾਮ ਸਰੂਪ ਵਿੱਚ ਟਿਕਾ ਕੇ ਰੱਖਿਆ ਹੈ, ਉਹਨਾਂ ਦੇ ਕਾਲ ਮੌਤ ਤੇ ਬਿਕਾਲ ਜਨਮ ਦੇ ਦੋਵੇਂ ਸਮੇਂ ਝੱਲੇ ਹੋ ਗਏ ਹਨ। ਭਾਵ ਜੰਮਣਾ, ਮਰਨਾ ਤੇ ਮਰਨਾ ਨਿਵਰਤ ਹੋ ਗਿਆ ਹੈ। ਨਾਨਕ ਅਵਗਣ ਸ਼ਬਦ ਜਲਾਏ, ਗੁਣ ਸੰਗਮ ਪ੍ਰਭ ਪਾਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਕਿਉਂਕਿ ਉਹਨਾਂ ਨੇ ਕਾਮ, ਕ੍ਰੋਧ ਆਦਿ ਔਗਣਾਂ ਨੂੰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਜਲਾਏ ਸਾੜ ਦਿੱਤਾ ਹੈ ਅਤੇ ਸਤ ਸੰਤੋਖ ਵਾ ਸ਼ਰਵਣ ਮੰਨਣ ਨਿਧਿਆਸਣ ਆਦਿ ਗੁਣਾਂ ਦੀ ਸੰਗਮ ਇਕੱਤਰਤਾ ਕਰਕੇ ਪਰਮੇਸ਼ਰ ਦੇ ਸਰੂਪ ਨੂੰ ਸਾਖਿਆਤਤਾ ਕਰਕੇ ਪਾ ਲਿਆ ਹੈ। ਸੋ ਇੱਥੋਂ ਤੱਕ ਅੰਕਾਂ ਦਾ ਜੋ ਵੇਰਵਾ ਹੈ, ਆਪ ਜੀ ਦਰਸ਼ਨ ਕਰ ਰਹੇ ਹੋਵੋਗੇ ਬਾਣੀ ਦੇ। ਜੋ 4 ਅੰਕ ਲੱਗਾ, ਇਸ ਦਾ ਭਾਵ ਹੈ ਛੰਦ ਦੇ 4 ਬੰਦ ਹਨ। ਜੋ 1 ਅੰਕ ਲੱਗਾ ਹੈ, ਇਸ ਦਾ ਭਾਵ ਹੈ ਦੂਸਰੇ ਸੁਰਤਾਲ ਦਾ ਇਹ ਪਹਿਲਾ ਛੰਦ ਹੈ। ਸੋ ਇਸ ਦਾ ਜੋ 2 ਲੱਗਾ ਹੈ, ਕੁੱਲ ਜੋੜ 2 ਹੈ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।